Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਨਸ਼ਿਆਂ ਖਿਲਾਫ ਮੁੱਖ ਮੰਤਰੀ Bhagwant Mann ਨੇ ਕੀਤਾ ਸਖਤ ਐਲਾਨ, ਲਗਾਤਾਰ ਕੀਤੀ ਜਾ ਰਹੀਆਂ ਹਨ ਵੱਡੀ ਕਾਰਵਾਈਆਂ। ਅਕਾਲੀ ਦਲ ਦੇ ਲੀਡਰਾਂ ਬਾਰੇ ਗੁੱਸੇ 'ਚ ਬੋਲੇ ਗਿਆਨੀ ਹਰਪ੍ਰੀਤ ਸਿੰਘ, ਕਿਹਾ ਜਦੋਂ ਵਕਤ ਆਵੇਗਾ ਪੰਥ ਵਿਰੁੱਧ ਚੱਲਣ ਵਾਲਿਆਂ ਨੂੰ ਅਕਾਲੀ ਦਲ 'ਚੋਂ ਧੂਹ ਕੇ ਕੱਢਾਂਗੇ ਬਾਹਰ। ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਭਰ ਵਿੱਚ ਚੁੱਕੇ ਸਾਰੇ ਧਰਨੇ, ਪੰਜਾਬ ਸਰਕਾਰ ਦੀ ਸਖਤੀ ਮਗਰੋਂ 10 ਮਾਰਚ ਲਈ ਕੀਤਾ ਨਵਾਂ ਐਲਾਨ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਾਨ ਸਰਕਾਰ ਦੀ ਵੱਡੀ ਕਾਰਵਾਈ, ਅੰਮ੍ਰਿਤਸਰ ਤੇ ਖੰਨਾ 'ਚ ਨਸ਼ਾ ਤਸਕਰਾਂ ਦੀ ਇਮਾਰਤਾਂ ਤੇ ਚੱਲਿਆ ਬੁਲਡੋਜ਼ਰ। ਡਿੰਪੀ ਢਿੱਲੋਂ ਤੇ ਭੜਕੇ ਰਾਜਾ ਵੜਿੰਗ, ਰਾਜਾ ਵੜਿੰਗ ਦੇ ਇਲਜ਼ਾਮਾਂ ਮਗਰੋਂ ਡਿੰਪੀ ਢਿੱਲੋਂ ਨੇ ਵੀ ਦਿੱਤਾ ਜਵਾਬ। ਪੰਜਾਬ 'ਚ 6 ਸਕੂਲਾਂ ਖਿਲਾਫ ਸਿੱਖਿਆ ਵਿਭਾਗ ਦੀ ਵੱਡੀ ਕਾਰਵਾਈ, ਬਿਲਡਿੰਗ ਸੇਫਟੀ ਸਰਟੀਫਿਕੇਟ ਜਮ੍ਹਾਂ ਨਾ ਕਰਵਾਉਣ ਤੇ ਮਾਨਤਾ ਕੀਤੀ ਰੱਦ। ਪੰਜਾਬ 'ਚ ਠੰਡੀਆਂ ਹਵਾਵਾਂ ਲਗਾਤਾਰ ਜਾਰੀ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਮੰਤਰੀ ਹਰਪਾਲ ਸਿੰਘ ਚੀਮਾ ਤੇ ਕਟਾਰੂਚੱਕ ਵੱਲੋਂ ਜੀਐਸਟੀ ਦਫ਼ਤਰ ਦੀ ਅਚਨਚੇਤ ਚੈਕਿੰਗ, 8 ਗੈਰ ਹਾਜ਼ਰ ਮੁਲਾਜ਼ਮਾਂ ਖਿਲਾਫ ਕਾਰਵਾਈ ਦੇ ਦਿੱਤੇ ਹੁਕਮ। ਐਸਜੀਪੀਸੀ ਦੀ ਪ੍ਰਧਾਨਗੀ ਤੋਂ ਦਿੱਤੇ ਅਸਤੀਫੇ ਬਾਰੇ ਖੁੱਲ੍ਹ ਕੇ ਬੋਲੇ ਹਰਜਿੰਦਰ ਸਿੰਘ ਧਾਮੀ, ਕਿਹਾ ਮੈਂ ਅਸਤੀਫਾ ਨਹੀਂ ਲਵਾਂਗਾ ਵਾਪਿਸ। ਸੀਐਮ Bhagwant Mann ਦੇ ਸਾਬਕਾ ਮੀਡੀਆ ਡਾਇਰੈਕਟਰ ਨੇ ਫੜਿਆ ਬੀਜੇਪੀ ਦਾ ਪੱਲਾ, ਸੂਬਾ ਇੰਚਾਰਜ ਨੇ ਕਰਵਾਇਆ ਪਾਰਟੀ 'ਚ ਸ਼ਾਮਿਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਮੁਹਿੰਮ 'ਚ ਸਰਗਰਮ ਹਿੱਸੇਦਾਰ ਬਣਨ ਦਾ ਸੱਦਾ ਦਿੱਤਾ ਹੈ, ਤਾਂ ਜੋ ਸੂਬੇ ਵਿੱਚੋਂ ਇਸ ਅਲਾਮਤ ਦਾ ਪੂਰੀ ਤਰ੍ਹਾਂ ਸਫਾਇਆ ਕੀਤਾ ਜਾ ਸਕੇ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਸੂਬਾ ਸਰਕਾਰ ਨੇ ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਸ਼ੁਰੂ ਕੀਤੀ ਹੈ। ਉਹਨਾਂ ਕਿਹਾ ਕਿ ਨਸ਼ਿਆਂ ਦੀ ਸਪਲਾਈ ਲਾਈਨ ਤੋੜਨ ਲਈ ਨਸ਼ਾ ਤਸਕਰਾਂ ਨੂੰ ਸਲਾਖਾਂ ਪਿੱਛੇ ਡੱਕਣਾ ਅਤੇ ਨਸ਼ਾ ਪੀੜਤਾਂ ਦਾ ਮੁੜ ਵਸੇਵਾ ਯਕੀਨੀ ਬਣਾਉਣ ਲਈ ਇਹ ਸੁਚੱਜੀ ਯੋਜਨਾਬੱਧ ਮੁਹਿੰਮ ਚਲਾਈ ਗਈ ਹੈ। ਸੀਐਮ Bhagwant Mann ਨੇ ਨਸ਼ਾ ਵਿਰੋਧੀ ਮੁਹਿੰਮ ਨੂੰ ਭਰਵਾਂ ਹੁੰਗਾਰਾ ਦੇਣ ਲਈ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਮੁੱਖ ਮੰਤਰੀ Bhagwant Mann ਨੇ ਲੋਕਾਂ ਨੂੰ ਨਸ਼ਿਆਂ ਦੀ ਤਸਕਰੀ ਦੇ ਘਿਨਾਉਣੇ ਅਪਰਾਧ ਵਿੱਚ ਸ਼ਾਮਿਲ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਸਾਂਝੀ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਉਹਨਾਂ ਵਿਰੁੱਧ ਮਿਸਾਲੀ ਕਾਰਵਾਈ ਯਕੀਨੀ ਬਣਾਈ ਜਾਵੇਗੀ। ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੈਗਾ ਮੁਹਿੰਮ ਦੇ ਹਿੱਸੇ ਵਜੋਂ ਡਰੱਗ ਮਨੀ ਰਾਹੀਂ ਹਾਸਲ ਕੀਤੀਆਂ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਢਾਹ ਕੇ ਜ਼ਬਤ ਕੀਤਾ ਜਾ ਰਿਹਾ ਹੈ। ਸੀਐਮ Bhagwant Mann ਨੇ ਕਿਹਾ ਕਿ ਨਸ਼ਿਆਂ ਵਿਰੁੱਧ ਮੁਹਿੰਮ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਸੂਬੇ ਵਿੱਚ ਇਸ ਅਲਾਮਤ ਦਾ ਇੱਕ ਕਿਣਕਾ ਵੀ ਮੌਜੂਦ ਹੈ। ਭਾਈ ਅਮਰੀਕ ਸਿੰਘ ਦੇ ਸ਼ਹੀਦੀ ਸਮਾਗਮ ਤੇ ਪਹੁੰਚੇ ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲੀ ਦਲ ਬਾਰੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਸ ਸਮੇਂ ਪੰਥ ਨੂੰ ਇਕਜੁੱਟ ਹੋ ਕੇ ਭਵਿੱਖ ਲਈ ਕੰਮ ਕਰਨਾ ਚਾਹੀਦਾ ਹੈ। ਜਿਹੜੇ ਲੋਕਾਂ ਦੀ ਜ਼ਿੰਮੇਵਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਮਰਿਆਦਾ ਨੂੰ ਕਾਇਮ ਰੱਖਣ ਵਿੱਚ ਮਦਦ ਕਰਨ, ਉਹੀ ਲੋਕ ਗੁਰਦੁਆਰਿਆਂ ਦੀਆਂ ਮਰਿਆਦਾਵਾਂ ਦਾ ਘਾਣ ਕਰ ਰਹੇ ਹਨ। ਉਹਨਾਂ ਕਿਹਾ ਕਿ ਮੈਂ ਪੰਜ ਮੈਂਬਰੀ ਕਮੇਟੀ ਦੀ ਪ੍ਰਸ਼ੰਸਾ ਕਰਦਾ ਹਾਂ ਜੋ ਅਡੋਲ ਖੜ੍ਹੇ ਹਨ। ਉਹਨਾਂ ਕਿਹਾ ਕਿ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਪੁਨਰ ਸੁਰਜੀਤੀ ਵਾਲੇ ਅਕਾਲੀ ਦਲ ਦੇ ਵੱਧ ਤੋਂ ਵੱਧ ਮੈਂਬਰ ਬਣੋ ਤਾਂ ਕਿ ਪੰਥਕ ਸੋਚ ਇੱਕ ਨਵੇਂ ਰੂਪ ਵਿੱਚ ਉੱਭਰ ਸਕੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਤਖਤ ਹਮੇਸ਼ਾ ਸਰਕਾਰਾਂ ਦੀਆਂ ਅੱਖਾਂ ਵਿੱਚ ਰੜਕਦਾ ਰਹਿੰਦਾ ਹੈ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਲਗਾਤਾਰ ਹਮਲੇ ਹੋ ਰਹੇ ਹਨ, ਜੋ ਕਿਸੇ ਵੀ ਰੂਪ ਵਿੱਚ ਹੋਣ। ਉਹਨਾਂ ਕਿਹਾ ਕਿ 2 ਦਸੰਬਰ ਵਾਲੇ ਹੁਕਮਨਾਮੇ ਨੂੰ ਕਈ ਤਾਂ ਮੰਨਣ ਤੋਂ ਵੀ ਇਨਕਾਰ ਕਰ ਰਹੇ ਹਨ। ਉਹਨਾਂ ਕਿਹਾ ਕਿ ਇੱਕ ਆਗੂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ 7 ਮੈਂਬਰੀ ਕਮੇਟੀ ਗੈਰ ਕਾਨੂੰਨੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਵਕਤ ਆਵੇਗਾ, ਪੰਥ ਵਿਰੁੱਧ ਚੱਲਣ ਵਾਲਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਧੂਹ ਕੇ ਬਾਹਰ ਕੱਢਾਂਗੇ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ, 5 ਮੈਂਬਰੀ ਕਮੇਟੀ ਵੱਲੋਂ ਅਕਾਲੀ ਦਲ ਪੁਨਰ ਸੁਰਜੀਤੀ ਹੋ ਰਹੀ ਹੈ, ਇਸ ਲਈ ਵੱਧ ਤੋਂ ਵੱਧ ਮੈਂਬਰ ਬਣੋ ਤਾਂ ਇਹਨਾਂ ਨੂੰ ਧੂਹ ਕੇ ਬਾਹਰ ਕੱਢਿਆ ਜਾ ਸਕੇ। ਸੰਯੁਕਤ ਕਿਸਾਨ ਮੋਰਚਾ ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਇਸ ਮੀਟਿੰਗ ਦੌਰਾਨ ਪੰਜਾਬ ਵਿੱਚ 18 ਥਾਵਾਂ 'ਤੇ ਲੱਗੇ ਧਰਨੇ ਚੁੱਕਣ ਦਾ ਫੈਸਲਾ ਕੀਤਾ ਗਿਆ ਹੈ। ਇਹ ਐਲਾਨ ਐਸਕੇਐਮ ਦੀ ਮੀਟਿੰਗ ਤੋਂ ਬਾਅਦ ਲਖਵਿੰਦਰ ਸਿੰਘ ਲੱਖੋਵਾਲ, ਬੂਟਾ ਸਿੰਘ ਬੁਰਜਗਿੱਲ ਤੇ ਹੋਰਨਾਂ ਕਿਸਾਨ ਆਗੂਆਂ ਨੇ ਕੀਤਾ ਹੈ। ਕਿਸਾਨ ਆਗੂਆਂ ਨੇ ਐਲਾਨ ਕੀਤਾ ਹੈ ਕਿ ਉਹਨਾਂ ਵੱਲੋਂ 10 ਮਾਰਚ ਨੂੰ ਹੁਕਮਰਾਨ ਧਿਰ ਦੇ ਸਾਰੇ ਵਿਧਾਇਕਾਂ ਦੀਆਂ ਰਿਹਾਇਸ਼ਾਂ ਮੂਹਰੇ ਰੋਸ ਮੁਜ਼ਾਹਰੇ ਕੀਤੇ ਜਾਣਗੇ। ਇਹ ਮੁਜ਼ਾਹਰੇ ਸਵੇਰੇ 11 ਵਜੇ ਤੋਂ ਸ਼ਾਮ 4 ਵਜੇ ਤੱਕ ਕੀਤੇ ਜਾਣਗੇ। ਇਸ ਦੌਰਾਨ ਵੱਡੀ ਗਿਣਤੀ ਕਿਸਾਨ ਆਗੂ ਸ਼ਮੂਲੀਅਤ ਕਰਨਗੇ। ਕਿਸਾਨਾਂ ਨੇ ਐਲਾਨ ਕੀਤਾ ਕਿ 15 ਮਾਰਚ ਨੂੰ 11:30 ਤੇ ਚੰਡੀਗੜ੍ਹ ਵਿਖੇ ਕਿਸਾਨ ਭਵਨ 'ਚ ਮੀਟਿੰਗ ਕੀਤੀ ਜਾਵੇਗੀ, ਜਿਸ ਵਿੱਚ ਸੰਘਰਸ਼ ਦੀ ਅਗਲੀ ਰੂਪਰੇਖਾ ਉਲੀਕੀ ਜਾਵੇਗੀ। ਪੰਜਾਬ ਵਿੱਚ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਰੋਜ਼ਾਨਾ ਨਸ਼ਾ ਤਸਕਰਾਂ ਦੇ ਘਰ 'ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਅਤੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਹਨ। ਇਸ ਦੇ ਨਾਲ ਹੀ ਹੁਣ ਖੰਨਾ ਪੁਲਿਸ ਵੱਲੋਂ ਖੰਨਾ ਵਿੱਚ ਨਸ਼ਾ ਤਸਕਰ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਨਸ਼ਾ ਤਸਕਰਾਂ ਦਾ ਘਰ ਢਾਹ ਦਿੱਤਾ ਹੈ। ਇਹ ਕਾਰਵਾਈ ਖੰਨਾ ਦੀ ਮੀਟ ਮਾਰਕੀਟ 'ਚ ਐਸਐਸਪੀ ਡਾਕਟਰ ਜੋਤੀ ਯਾਦਵ ਦੀ ਅਗਵਾਈ ਵਿੱਚ ਕੀਤੀ ਗਈ ਹੈ। ਐਸਐਸਪੀ ਡਾਕਟਰ ਜੋਤੀ ਯਾਦਵ ਨੇ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਤੇਜ਼ ਕੀਤੀ ਗਈ ਹੈ, ਜਿਸ ਤਹਿਤ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਕਬਜ਼ੇ ਵਿੱਚ ਲੈ ਕੇ ਜ਼ਬਤ ਕੀਤਾ ਜਾ ਰਿਹਾ ਹੈ। ਨਸ਼ਾ ਤਸਕਰਾਂ ਦੇ ਘਰਾਂ ਬਾਹਰ ਨੋਟਿਸ ਚਿਪਕਾਏ ਗਏ ਸਨ। ਇਹ ਕਾਰਵਾਈ ਖੰਨਾ 'ਚ Director General Police Punjab DGP Gaurav Yadav ਤੇ Deputy Inspector General Police Ludhiana Range Ludhiana ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੀਤੀ ਗਈ। ਇਸ ਦੇ ਨਾਲ ਹੀ ਦੂਜੀ ਵੱਡੀ ਕਾਰਵਾਈ 'ਚ ਅੰਮ੍ਰਿਤਸਰ ਦੇ ਇਲਾਕੇ ਭਰਾੜੀਵਾਲ ਵਿਖੇ ਇੱਕ ਸੰਦੀਪ ਨਾਮ ਦੇ ਨਸ਼ਾ ਤਸਕਰ ਦੇ ਘਰ 'ਤੇ ਕਾਰਵਾਈ ਕੀਤੀ ਗਈ ਹੈ। ਪ੍ਰਾਪਤ ਹੋਈ ਜਾਣਕਾਰੀ ਦੇ ਮੁਤਾਬਿਕ ਸੰਦੀਪ ਨੌਸ਼ਹਿਰਾ ਢਾਲਾ ਪਿੰਡ ਦਾ ਰਹਿਣ ਵਾਲਾ ਹੈ ਅਤੇ ਇਸ ਨੇ ਅੰਮ੍ਰਿਤਸਰ ਦੇ ਇਸ ਇਲਾਕੇ 'ਚ ਆਪਣੀ ਦੋ ਮੰਜ਼ਿਲਾ ਕੋਠੀ ਪਾਈ ਸੀ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰ ਦੀ ਦੋ ਮੰਜ਼ਿਲਾ ਇਮਾਰਤ ਨੂੰ ਢਹਿ ਢੇਰੀ ਕੀਤਾ ਗਿਆ ਹੈ। ਸੀਪੀ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸੰਦੀਪ ਵਿਰੁੱਧ 4 ਮਾਮਲੇ ਦਰਜ ਹਨ। ਉਸਨੇ ਇਹ ਕੋਠੀ ਨਸ਼ਾ ਵੇਚ ਕੇ ਬਣਾਈ ਸੀ। ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਾਅਵਾ ਕੀਤਾ ਹੈ ਕਿ ਪਿਛਲੀ ਕਾਂਗਰਸ ਸਰਕਾਰ ਨੇ ਗਿੱਦੜਬਾਹਾ ਵਿਧਾਨ ਸਭਾ ਹਲਕੇ 'ਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ 12,000 ਤੋਂ ਵੱਧ ਲਾਭਪਾਤਰੀਆਂ ਦੀ ਚੋਣ ਕੀਤੀ ਸੀ। ਉਹਨਾਂ ਦੋਸ਼ ਲਾਇਆ ਹੈ ਕਿ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗਿੱਦੜਬਾਹਾ ਦੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਕਹਿਣ 'ਤੇ ਇਨ੍ਹਾਂ ਸਾਰੇ ਲਾਭਪਾਤਰੀਆਂ ਦੀ ਰਜਿਸਟ੍ਰੇਸ਼ਨ ਰੱਦ ਕਰਵਾ ਕੇ ਨਵਾਂ ਸਰਵੇਖਣ ਸ਼ੁਰੂ ਕੀਤਾ ਹੈ। ਰਾਜਾ ਵੜਿੰਗ ਨੇ ਕਿਹਾ ਕਿ ਉਹ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕਰਨਗੇ। ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਫੇਸਬੁੱਕ 'ਤੇ ਵੀਡੀਓ ਸੰਦੇਸ਼ ਵੀ ਅਪਲੋਡ ਕੀਤਾ ਹੈ। ਹਾਲਾਂਕਿ ਡਿੰਪੀ ਢਿੱਲੋਂ ਨੇ ਇਹਨਾਂ ਦਾਅਵਿਆਂ ਦਾ ਖੰਡਨ ਕਰਦਿਆਂ ਕਿਹਾ ਕਿ ਗਿੱਦੜਬਾਹਾ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਰਾਜਾ ਵੜਿੰਗ ਸਿਰਫ ਜਨਤਾ ਨੂੰ ਗੁੰਮਰਾਹ ਕਰ ਰਹੇ ਹਨ। ਇਹ ਉਹਨਾਂ ਦਾ ਸਿਆਸੀ ਸਟੰਟ ਹੋ ਸਕਦਾ ਹੈ, ਪਰ ਅਸਲੀਅਤ ਇਹ ਹੈ ਕਿ ਇੱਕ ਵੀ ਰਜਿਸਟਰਡ ਲਾਭਪਾਤਰੀ ਗ੍ਰਾਮੀਣ ਸਕੀਮ ਦੇ ਲਾਭ ਤੋਂ ਵਾਂਝਾ ਨਹੀਂ ਹੋਵੇਗਾ। ਇੱਕ ਤਾਜ਼ਾ ਸਰਵੇਖਣ ਵੀ ਚੱਲ ਰਿਹਾ ਹੈ ਅਤੇ ਜੋ ਲੋਕ ਮਾਪਦੰਡਾਂ ਨੂੰ ਪੂਰਾ ਕਰਦੇ ਹਨ, ਉਹ ਅਰਜ਼ੀ ਦੇ ਸਕਦੇ ਹਨ। ਉਹਨਾਂ ਕਿਹਾ ਕਿ ਮੈਂ ਰਾਜਾ ਵੜਿੰਗ ਦੇ ਘਰ ਨੰਗੇ ਪੈਰੀਂ ਜਾਣ ਲਈ ਵੀ ਤਿਆਰ ਹਾਂ, ਜੇਕਰ ਉਹ ਇਸ ਸਕੀਮ ਦਾ ਲਾਭ ਲੈਣ ਲਈ ਕਿਸੇ ਵੀ ਲਾਭਪਾਤਰੀ ਦੀ ਮਦਦ ਕਰ ਸਕਦੇ ਹਨ। ਜ਼ਿਲ੍ਹਾ ਮਾਨਸਾ ਦੇ ਸਕੂਲਾਂ 'ਚ ਵਿਦਿਆਰਥੀਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਫਾਇਰ ਸੇਫਟੀ ਅਤੇ ਬਿਲਡਿੰਗ ਸੇਫਟੀ ਸਰਟੀਫਿਕੇਟ ਜਮ੍ਹਾਂ ਨਾ ਕਰਵਾਉਣ ਵਾਲੇ 6 ਸਕੂਲਾਂ ਦੀ ਮਾਨਤਾ ਰੱਦ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਸਿੱਖਿਆ ਅਫਸਰ ਨੇ ਦੱਸਿਆ ਕਿ ਇਨ੍ਹਾਂ ਸਕੂਲਾਂ ਨੂੰ ਬੀਤੇ ਸਮੇਂ 'ਚ ਫਾਇਰ ਅਤੇ ਬਿਲਡਿੰਗ ਸੇਫਟੀ ਸਰਟੀਫਿਕੇਟ ਜਮ੍ਹਾਂ ਕਰਵਾਉਣ ਲਈ ਆਖਿਆ ਗਿਆ ਸੀ। ਉਹਨਾਂ ਦੱਸਿਆ ਹੈ ਕਿ ਨਿਰਧਾਰਿਤ ਸਮੇਂ ਤੋਂ ਬਾਅਦ ਵੀ ਫਾਇਰ ਤੇ ਬਿਲਡਿੰਗ ਸਰਟੀਫਿਕੇਟ ਜਮ੍ਹਾਂ ਨਾ ਕਰਵਾਉਣ ਵਾਲੇ ਇਨ੍ਹਾਂ ਸਕੂਲਾਂ ਦੀ ਮਾਨਤਾ ਰੱਦ ਕਰ ਦਿੱਤੀ ਗਈ ਹੈ। ਪਿਛਲੇ ਦਿਨੀਂ ਪਏ ਮੀਂਹ ਕਾਰਨ ਪੰਜਾਬ 'ਚ ਠੰਡ ਵੱਧ ਗਈ ਹੈ। ਹਾਲਾਂਕਿ ਦੁਪਹਿਰ ਵੇਲੇ ਕੁਝ ਰਾਹਤ ਤਾਂ ਮਹਿਸੂਸ ਹੁੰਦੀ ਹੈ, ਪਰ ਸਵੇਰੇ ਅਤੇ ਸ਼ਾਮ ਵੇਲੇ ਠੰਡੀਆਂ ਹਵਾਵਾਂ ਲਗਾਤਾਰ ਜਾਰੀ ਹਨ। ਦਰਅਸਲ ਪਹਾੜਾਂ 'ਤੇ ਬਰਫ਼ਬਾਰੀ ਤੋਂ ਬਾਅਦ ਪੰਜਾਬ 'ਚ ਠੰਡ ਵੱਧ ਗਈ ਹੈ। ਆਉਣ ਵਾਲੇ ਦਿਨਾਂ 'ਚ ਕੜਾਕੇ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੱਥੇ ਦੱਸ ਦਈਏ ਕਿ ਪੰਜਾਬ ਵਿੱਚ ਅੱਜ ਮੀਂਹ ਸੰਬੰਧੀ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਮਾਰਚ ਦਾ ਮਹੀਨਾ ਵੀ ਗਰਮ ਰਹੇਗਾ ਅਤੇ ਅੱਜ ਤੋਂ 14 ਮਾਰਚ ਤੱਕ ਤਾਪਮਾਨ ਆਮ ਨਾਲੋਂ ਵੱਧ ਰਹੇਗਾ। ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਬੀਤੇ ਦਿਨੀਂ ਪਠਾਨਕੋਟ ਵਿਖੇ GST ਦਫ਼ਤਰ ਦੀ ਅਚਨਚੇਤ ਚੈਕਿੰਗ ਕੀਤੀ। ਚੈਕਿੰਗ ਦੌਰਾਨ ਕੁੱਲ 16 ਮੁਲਾਜ਼ਮਾਂ 'ਚੋਂ 8 ਮੁਲਾਜ਼ਮ ਗੈਰ ਹਾਜ਼ਰ ਪਾਏ ਗਏ। ਇਨ੍ਹਾਂ ਵਿੱਚੋਂ ਇੱਕ ਮੁਲਾਜ਼ਮ ਨੇ ਆਪਣੀ ਛੁੱਟੀ ਰੱਖੀ ਹੋਈ ਸੀ। ਇਸ ਤਰ੍ਹਾਂ ਅੱਧੇ ਮੁਲਾਜ਼ਮ ਗੈਰ ਹਾਜ਼ਰ ਪਾਏ ਗਏ। ਮੰਤਰੀਆਂ ਨੇ ਚੈਕਿੰਗ ਕਰਨ ਉਪਰੰਤ ਹਾਜ਼ਰੀ ਰਜਿਸਟਰ ਜ਼ਬਤ ਕਰ ਲਿਆ ਤੇ ਆਪਣੇ ਨਾਲ ਲੈ ਗਏ। ਇਸ ਮੌਕੇ ਚੀਮਾ ਨੇ ਕਿਹਾ ਕਿ ਡਿਊਟੀ ਤੋਂ ਗੈਰ ਹਾਜ਼ਰ ਰਹਿਣ ਵਾਲੇ ਮੁਲਾਜ਼ਮਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਡਿਊਟੀ ਤੋਂ ਕੁਤਾਹੀ ਕਰਨ ਵਾਲੇ ਕਿਸੇ ਵੀ ਮੁਲਾਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ। ਉਨ੍ਹਾਂ ਕਿਹਾ ਕਿ ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਸੂਬਾ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਤੇ ਉਹਨਾਂ ਦਾ ਨਿਸ਼ਾਨਾ ਹੈ ਕਿ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਜਾਣ ਵਾਲੀਆਂ ਹਰ ਤਰ੍ਹਾਂ ਦੀਆਂ ਸੇਵਾਵਾਂ ਦਾ ਲੋਕਾਂ ਨੂੰ ਬਿਨਾਂ ਕਿਸੇ ਤਰ੍ਹਾਂ ਦੀ ਦੇਰੀ, ਖੱਜਲ ਖੁਆਰੀ ਦੇ ਲਾਭ ਮਿਲ ਸਕੇ। ਇਸ ਕਰਕੇ ਪ੍ਰਸ਼ਾਸਨ ਦੀ ਜਵਾਬਦੇਹੀ ਯਕੀਨੀ ਬਣਾਉਣ ਲਈ ਇਹ ਚੈਕਿੰਗ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕੀਤੀ ਹੈ। ਦੱਸ ਦਈਏ ਕਿ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਜਿਸ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਜਥੇਦਾਰ ਸਾਹਿਬ ਨਾਲ ਮੁਲਾਕਾਤ ਕਰਨ ਪਹੁੰਚੇ ਸਨ। ਮੁਲਾਕਾਤ ਮਗਰੋਂ ਧਾਮੀ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਮੈਂ ਅਸਤੀਫਾ ਵਾਪਿਸ ਨਹੀਂ ਲਵਾਂਗਾ। ਹੁਣ ਵਰਕਿੰਗ ਕਮੇਟੀ ਦਾ ਕੰਮ ਹੈ ਕਿ ਉਹ ਅਸਤੀਫਾ ਪ੍ਰਵਾਨ ਕਰਦੇ ਹਨ ਜਾਂ ਨਹੀਂ। ਮੁੱਖ ਮੰਤਰੀ Bhagwant Mann ਦੇ ਸਾਬਕਾ ਮੀਡੀਆ ਡਾਇਰੈਕਟਰ ਨਵਨੀਤ ਵਧਵਾ ਭਾਜਪਾ 'ਚ ਸ਼ਾਮਿਲ ਹੋ ਗਏ ਹਨ। ਭਾਜਪਾ ਦੇ ਸੂਬਾ ਇੰਚਾਰਜ ਵੱਲੋਂ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਿਲ ਕਰਵਾਇਆ ਗਿਆ ਹੈ। ਇੱਥੇ ਦੱਸ ਦਈਏ ਕਿ ਨਵਨੀਤ ਵਧਵਾ ਮੁੱਖ ਮੰਤਰੀ Bhagwant Mann ਦੇ ਕਰੀਬੀਆਂ ਵਿੱਚੋਂ ਇੱਕ ਸਨ। ਨੇ 1 ਅਕਤੂਬਰ 2024 ਨੂੰ ਆਪਣੇ OSD Sukhbir Singh ਅਤੇ ਓਂਕਾਰ ਦਾ ਅਸਤੀਫਾ ਵਾਪਿਸ ਲੈ ਲਿਆ ਸੀ। ਓਂਕਾਰ ਸਿੰਘ ਸੰਗਰੂਰ ਵਿੱਚ ਮੁੱਖ ਮੰਤਰੀ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦਾ ਕੰਮ ਦੇਖਦੇ ਸਨ। ਉਸ ਵੇਲੇ ਨਵਨੀਤ ਵਧਵਾ ਨੂੰ ਵੀ ਹਟਾ ਦਿੱਤਾ ਗਿਆ ਸੀ। ਪੰਜਾਬ ਦੇ ਮੁੱਖ ਮੰਤਰੀ Bhagwant Mann ਮੋਹਾਲੀ ਪਹੁੰਚੇ। ਇਸ ਮੌਕੇ ਉਹਨਾਂ ਨੇ 21 ਕਰੋੜ ਰੁਪਏ ਦੀ ਲਾਗਤ ਨਾਲ ਸਥਾਪਿਤ ਸ਼ਹਿਰ ਦੀ ਨਿਗਰਾਨੀ ਪ੍ਰਣਾਲੀ ਅਤੇ ਆਵਾਜਾਈ ਪ੍ਰਬੰਧਨ ਪ੍ਰਣਾਲੀ ਦਾ ਉਦਘਾਟਨ ਕੀਤਾ। ਇਸ ਸਿਸਟਮ ਦੇ ਸ਼ੁਰੂ ਹੋਣ ਤੋਂ ਬਾਅਦ ਹੁਣ ਮੋਹਾਲੀ ਦੀਆਂ ਸਾਰੀਆਂ ਸੜਕਾਂ ਪੁਲਿਸ ਨਿਗਰਾਨੀ ਹੇਠ ਹੋਣਗੀਆਂ। ਇਸ ਤੋਂ ਇਲਾਵਾ ਚੰਡੀਗੜ੍ਹ ਦੀ ਤਰਜ਼ 'ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਈ-ਚਲਾਨ ਜਾਰੀ ਕੀਤੇ ਜਾਣਗੇ। ਉਹਨਾਂ ਕਿਹਾ ਕਿ ਅੱਜ ਤੋਂ ਪੰਜਾਬ ਭਰ ਵਿੱਚ ਔਨਲਾਈਨ ਚਲਾਨ ਕੱਟੇ ਜਾਣਗੇ। ਹੁਣ AI ਨਾਲ ਲਿੰਕ 19 ਪੁਆਇੰਟਾਂ 'ਤੇ ਕੁੱਲ 351 ਕੈਮਰੇ ਲਗਾਏ ਜਾਣਗੇ। ਇਹ ਨਿਯਮ ਪੈਸੇ ਕਮਾਉਣ ਲਈ ਨਹੀਂ, ਤੁਹਾਡੀ ਜ਼ਿੰਦਗੀ ਬਚਾਉਣ ਲਈ ਬਣਾਏ ਗਏ ਹਨ। ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰ ਦਾ ਕੰਮ ਹੁੰਦਾ ਹੈ।
ਨਹੀਂ, ਬੜੀ ਦੁੱਖ ਦੀ ਗੱਲ ਹੈ ਜੀ। ਇਹ ਮੈਂ ਕਹਿ ਸਕਦੀ ਹਾਂ, ਲੋਕਾਂ ਦੀ ਤਾਂ ਸਰਕਾਰ, ਆਮ ਆਦਮੀ ਦੇ ਤਾਂ ਦੂਰ ਦੀ ਗੱਲ, ਇਹ ਖਾਸ ਸਰਕਾਰ ਬਣ ਕੇ ਲੋਕਾਂ ਨੂੰ ਭੁੱਲੀ ਬੈਠੀ ਹੈ। ਜਿੰਨੇ ਵਾਅਦੇ ਕੀਤੇ ਸੀ, ਇੱਕ ਵਾਅਦਾ ਵੀ ਪੂਰਾ ਨਹੀਂ ਕੀਤਾ। 3 ਸਾਲ ਪੂਰੇ ਹੋਣ ਨੂੰ ਆਏ ਨੇ, ਨਾ ਬੀਬੀਆਂ ਨੂੰ 1000 ਰੁਪਏ ਮਿਲੇ ਨੇ, ਨਾ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਤੋਂ ਲੋਕੀ ਆ ਕੇ ਕੰਮ ਕਰਨਗੇ, ਇੱਥੇ ਹੀ ਬੇਰੋਜ਼ਗਾਰ ਹੋਏ ਬੈਠੇ ਨੇ। ਤੇ 10 ਦਿਨਾਂ 'ਚ ਨਸ਼ੇ ਖਤਮ ਕਰਨੇ ਸੀ, ਅੱਜ ਨਸ਼ਿਆਂ ਦੇ ਹਾਲਾਤ ਦੇਖੋ ਕੀ ਹੈ। ਹਰ ਵਰਗ ਧਰਨੇ 'ਚ ਬੈਠਾ ਹੈ, ਨਾ ਕੋਈ ਅਫਸਰ ਕੰਮ ਕਰਕੇ ਰਾਜ਼ੀ ਹੈ, ਅਫਸਰਾਂ ਦੇ ਉੱਤੇ ਜ਼ੋਰ ਜ਼ਬਰ ਚੱਲ ਰਿਹਾ ਹੈਗਾ। ਕਿਸਾਨਾਂ ਦੇ ਨਾਲ ਤਾਂ ਜਿਹੜੇ ਚੁਟਕੀਆਂ ਮਾਰ ਕੇ ਕਹਿੰਦੇ ਸੀ MSP ਦਵਾਂਗੇ, 5 ਮਿੰਟਾਂ 'ਚ ਦਵਾਂਗੇ, ਉਹ ਗੱਲਾਂ ਤਾਂ ਹੁਣ ਭੁੱਲ ਜਾਓ। ਹੁਣ ਵਿਚਾਰੇ ਕਿਸਾਨ ਜੇ ਹੱਕ ਮਾਰਦੇ ਤਾਂ ਡਾਂਗਾ ਵੀ ਖਾਂਦੇ ਨੇ, ਤੇ ਜਿਹੜਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ ਧਰਨੇ ਕਰਨ ਦਾ, ਅੱਜ ਇੰਨੀ ਤਾਨਾਸ਼ਾਹੀ ਹੋ ਗਈ ਇਹ Bhagwant Mann 'ਚ ਪਤਾ ਨਹੀਂ ਕਿਹਦੀ ਰੂਹ ਆ ਗਈ ਕਿ ਧਰਨੇ ਕਰਨ ਤੋਂ ਵੀ ਇਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਤੇ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ। ਸੋ ਹਰ ਪੱਖੋਂ ਨੌਜਵਾਨ ਹੋਏ, ਬੀਬੀਆਂ ਹੋਣ, ਕਿਸਾਨ ਹੋਏ, ਮਜ਼ਦੂਰ ਹੋਏ, ਅੱਜ ਲਾਅ ਐਂਡ ਆਰਡਰ ਦੀ ਸਥਿਤੀ ਦੇ ਨਾਲ ਦੁਕਾਨਦਾਰ ਹੋਏ, ਵਪਾਰੀ ਹੋਏ, ਪੰਜਾਬ ਦਾ ਤਹਿਸ ਨਹਿਸ ਕਰਕੇ 4 ਲੱਖ ਕਰੋੜ ਦਾ ਕਰਜ਼ਾ ਝਾੜ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ। ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ, ਕਿ 2015 ਤੋਂ ਤੁਹਾਡੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਵਾਂ ਪਾਰਟੀਆਂ ਨੇ ਬਦਨਾਮ ਕਰਕੇ, ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਿਲ ਕੀਤੀ। ਇੱਕ ਨੇ ਘਰ ਘਰ ਨੌਕਰੀ, ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਹ ਤੇ ਕਿਸਾਨਾਂ ਨੂੰ ਮਾਰ ਛੱਡਿਆ ਤੇ ਕਰਜ਼ਾ ਚੜਾਇਆ, ਕੱਖ ਨਹੀਂ ਦਿੱਤਾ। ਤੇ ਇੱਕ ਦੂਜੇ ਪਾਸੇ ਉਸ ਤੋਂ ਵੀ ਮਹਾ ਝੂਠੇ ਜਿਹੜੇ ਇਹਨਾਂ ਨੇ ਆ ਗਿਆ। ਅੱਜ ਸਾਡਾ ਪੰਜਾਬ ਕਿੱਥੇ ਖੜਿਆ? ਕੋਈ ਆਪਦੇ ਘਰ 'ਚ ਸੇਫ ਨਹੀਂ ਹੈਗਾ, ਕੋਈ ਆਪਦੀ ਦੁਕਾਨ 'ਚ ਸੇਫ ਨਹੀਂ ਹੈਗਾ। ਨਸ਼ੇ ਦੇ ਨਾਲ ਜਿੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ, ਕਬੱਡੀ ਖੇਡਦੇ ਸੀਗੇ, ਉੱਥੇ ਅੱਜ ਨਸ਼ਿਆਂ ਦੀ ਖੇਡ ਕਰ ਰਹੇ। ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮਨੀ ਮਿਲਦਾ ਸੀ, ਉੱਥੇ ਨਸ਼ੇ ਦੇ ਨਾਲ ਉਹਨਾਂ ਨੂੰ ਮੌਤ ਮਿਲ ਰਹੀ ਹੈ। ਅੱਜ ਗੈਂਗਸਟਰਾਂ ਦਾ ਰਾਜ ਚੱਲ ਕੇ ਕਿਹਨੂੰ ਕਿੱਥੇ ਗੋਲੀ ਮਾਰਦੇ, ਕਿੱਥੇ ਲੁੱਟ ਹੋ ਜਾਏ, ਕਿਹਨੂੰ ਕੀ ਕਰ ਦਈਏ, ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਐਮਐਲਏ ਵੀ ਨਹੀਂ ਹੈ, 24 ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਿਸ ਵੀ ਉਹਨੂੰ ਵਿਪਾਸਨਾ ਲਈ ਲੈ ਕੇ ਜਾਂਦੇ ਨੇ। ਤੇ ਲੋਕੀ ਜਿਹੜੇ ਜਾਨ ਮਾਲ ਦੀ ਰੱਖਿਆ ਵਾਸਤੇ, ਇਹਨਾਂ ਦੀ ਰੱਖਿਆ ਵਾਸਤੇ ਕੌਣ ਹੈ? ਕਿਸੇ ਦੀ ਕੋਈ ਸੁਣਵਾਈ ਨਹੀਂ। ਇਹ ਪੰਜਾਬ ਦੁੱਖ ਹੁੰਦਾ ਹੈ ਕਿ ਪੰਜਾਬ ਨੂੰ ਅਸੀਂ 2017 ਚ ਕਿੱਥੇ ਛੱਡ ਕੇ ਗਏ ਸੀ, ਜਿੱਥੇ ਹਵਾਈ ਅੱਡੇ, ਥਰਮਲ ਪਲਾਂਟ, ਸੜਕਾਂ ਬਣਦੀਆਂ ਸੀ, ਆਟੇ ਦਾਲ ਦੇ ਕਾਰਡ ਬਣਦੇ ਸੀ, ਪੈਨਸ਼ਨ ਸ਼ਗਨ ਮਿਲਦੀ ਸੀ। ਅੱਜ ਪੰਜਾਬ 'ਚ ਇਹਨਾਂ ਚੀਜ਼ਾਂ ਦੀ ਤਾਂ ਗੱਲਾਂ ਹੀ ਨਹੀਂ ਹੈਗੀਆਂ। ਗੱਲਾਂ ਤਾਂ ਆਹ ਹੋ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ। ਗੱਲਾਂ ਆਹ ਹੋ ਰਹੀਆਂ ਨੇ ਇਹ ਗੈਂਗਸਟਰਾਂ ਦਾ ਰਾਜ ਖਤਮ ਕਰ ਦਿਓ। ਗੱਲਾਂ ਆਹ ਹੋ ਰਹੀਆਂ ਨੇ ਕਿ ਪੰਜਾਬ ਦਾ ਕਰਜ਼ਾ ਘਟਾਓ ਤੇ ਲੋਕਾਂ ਨੂੰ ਨੌਕਰੀਆਂ ਦਿਓ, ਲੇਕਿਨ ਕੋਈ ਸੁਣਨ ਵਾਲਾ ਹੀ ਨਹੀਂ ਹੈ।
ਐਡੇ ਵੱਡੇ ਅਹੁਦੇ ਤੇ ਬੈਠ ਕੇ ਮੁੱਖ ਮੰਤਰੀ ਝੂਠ ਮਾਰਦਾ ਹੋਵੇ, ਇਹ ਉਹਦੇ ਮੂੰਹੋਂ ਸਜਦਾ ਨਹੀਂ ਹੈ ਕਿ ਇਹ ਸੜਕਾਂ ਰੋਕਦੇ ਆ, ਇਹ ਰੇਲਾਂ ਰੋਕਦੇ ਆ। ਸਾਡਾ ਸੱਦਾ ਜਿਹੜਾ 5 ਮਾਰਚ ਦਾ ਸੀ, ਅਸੀਂ ਰਿਟਰਨ ਦਿੱਤਾ ਹੋਇਆ ਕਿ ਸਾਨੂੰ 34 ਸੈਕਟਰ ਦੇ ਦਿਓ, 34 ਸੈਕਟਰ ਵਿਹਲਾ, ਉੱਥੇ ਜਾ ਕੇ ਅਸੀਂ ਆਰਾਮ ਨਾਲ ਬੈਠ ਕੇ, ਜਿਵੇਂ ਦਿੱਲੀ ਦੇ ਵਿੱਚ ਬੈਠ ਕੇ ਕੀਤਾ, ਇਹ ਅਸੀਂ ਸ਼ਾਂਤਮਈ ਪ੍ਰੋਗਰਾਮ ਕਰਾਂਗੇ। ਇੱਕ ਹਫ਼ਤਾ ਕਰ ਲਈਏ, 5 ਦਿਨ ਕਰ ਲਈਏ, 10 ਦਿਨ ਕਰ ਲਈਏ। ਇਹ ਉਹਨਾਂ ਦਾ ਪਹਿਲਾ ਝੂਠ ਹੈ ਕਿ ਮਤਲਬ ਅਸੀਂ ਕੋਈ ਸੱਦਾ ਦਿੱਤਾ ਰੋਡਾਂ ਰੋਕਣ ਦਾ ਜਾਂ ਰੇਲਾਂ ਰੋਕਣ ਦਾ। ਅਸੀਂ ਬਿਲਕੁਲ ਸ਼ਾਂਤ ਰਹਿ ਕੇ ਉਹਨਾਂ ਤੋਂ ਥਾਂ ਮੰਗ ਰਹੇ ਸੀ। ਦੂਜੀ ਗੱਲ, ਉਹਨਾਂ ਨੇ ਝੂਠ ਮਾਰਿਆ ਕਿ ਇਹ ਮੰਗਾਂ ਦਾ ਤਾਂ ਸੰਬੰਧ ਹੀ ਨਹੀਂ, ਸਾਰੀਆਂ ਦੀਆਂ ਸਾਰੀਆਂ ਮੰਗਾਂ ਦਾ ਸੈਂਟਰ ਨਾਲ ਸੰਬੰਧ ਆ। ਇੱਕੋ ਹੀ ਮੰਗ ਹੈ ਜਿਹੜੀ ਸੈਂਟਰ ਨਾਲ ਸੰਬੰਧਿਤ ਸੀ ਕਿ ਜਿਹੜਾ ਕੌਮੀ ਖੇਤੀ ਨੀਤੀ ਦਾ ਮੰਡੀਕਰਨ ਦਾ ਖਰੜਾ ਸੀ, ਇਹ ਦਿੱਲੀ ਨਾਲ ਸੰਬੰਧਿਤ ਸੀ। ਇਹ ਵੀ ਅਸਲ ਦੇ ਵਿੱਚ ਦਿੱਲੀ ਨਾਲ ਤਾਂ ਇਸ ਕਰਕੇ ਸੰਬੰਧਿਤ ਕਿ ਉਹਨਾਂ ਨੇ ਸੁਝਾਅ ਮੰਗਿਆ ਸੀ ਪੰਜਾਬ ਸਰਕਾਰ ਤੋਂ। ਇਹ ਜਿਹੜਾ ਖੇਤੀ ਮੰਡੀਕਰਨ ਦਾ ਹੈਗਾ ਖਰੜਾ ਜਾਂ ਵਿਸ਼ਾ, ਇਹ ਪੰਜਾਬ ਸਰਕਾਰ ਦਾ। ਇਸ ਕਰਕੇ ਇਹ ਪੰਜਾਬ ਦੀ ਵੀ ਮੰਗ ਬਣਦੀ ਸੀ ਕਿ ਮਤਲਬ ਖਰੜਾ ਤੁਸੀਂ ਰੱਦ ਕਰਨਾ ਜਾਂ ਉਹਦੇ ਹੱਕ 'ਚ ਮਤਾ ਪਾਉਣਾ। ਦੂਸਰੀਆਂ ਸਾਰੀਆਂ ਦੀਆਂ ਸਾਰੀਆਂ 18 ਨਕਾਤੀ ਮੰਗ ਪੱਤਰ ਅਸੀਂ ਦਿੱਤਾ, 12 ਪਹਿਲਾਂ ਉਹਨਾਂ ਨੇ ਮੰਗੀਆਂ ਸੀ, 6 ਹੁਣ ਅਸੀਂ ਇਹਦੇ ਵਿੱਚ ਐਡ ਕਰੀਆਂ। 12 18 ਦੀਆਂ 18 ਪੰਜਾਬ ਨਾਲ ਸੰਬੰਧਿਤ ਮੰਗਾਂ। ਇਸ ਗੱਲ ਤੇ ਵੀ ਉਹ ਝੂਠ ਮਾਰ ਰਿਹਾ, ਗੁੰਮਰਾਹ ਕਰ ਰਿਹਾ, ਸੰਯੁਕਤ ਮੋਰਚੇ ਨੂੰ ਬਦਨਾਮ ਕਰ ਰਿਹਾ ਕਿ ਸਾਡਾ ਤਾਂ ਇਹਦੇ ਨਾਲ ਲਿੰਕ ਹੀ ਕੋਈ ਨਹੀਂ। ਪਹਿਲੀ ਗੱਲ, ਅਸੀਂ 6 ਫਸਲਾਂ ਦੀ ਐਮਐਸਪੀ ਦੀ ਮੰਗ ਕੀਤੀ ਆ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ।
ਬਾਸਮਤੀ ਦੀ ਗੱਲ ਕੀਤੀ ਹੈ, ਮੱਕੀ ਦੀ ਗੱਲ ਕੀਤੀ ਹੈ, ਆਲੂਆਂ ਦੀ ਗੱਲ ਕੀਤੀ ਹੈ, ਗੋਭੀ ਦੀ ਗੱਲ ਕੀਤੀ ਹੈ, ਮੂੰਗੀ ਦੀ ਗੱਲ ਕੀਤੀ ਹੈ। ਸਾਨੂੰ ਇਹ ਸਿੱਧ ਕਰੇ ਕਿ ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ। ਉਦੋਂ ਅੱਗੇ ਸ਼ਹਾਦਤਾਂ ਹੋਈਆਂ ਦਿੱਲੀ ਮੋਰਚੇ ਦੇ ਵਿੱਚ, ਨੌਕਰੀਆਂ ਰਹਿੰਦੀਆਂ, ਮੁਆਵਜ਼ੇ ਰਹਿੰਦੇ ਨੇ, ਕੇਸ ਬਣਾਇਆ ਪੰਜਾਬ ਸਰਕਾਰ ਨੇ, ਇਹ ਕਿਵੇਂ ਨਹੀਂ ਮਤਲਬ ਪੰਜਾਬ ਸਰਕਾਰ ਨਾਲ ਸੰਬੰਧਿਤ ਆ, ਸਾਨੂੰ ਸਿੱਧ ਕਰੇ ਇਹ ਗੱਲ। ਅਵਾਰਾ ਪਸ਼ੂਆਂ ਦਾ ਸਵਾਲ ਹੈ, ਇਹ ਸਿੱਧ ਕਰੇ ਕਿ ਕਿਵੇਂ ਨਹੀਂ ਸੰਬੰਧਿਤ ਇਹਦੇ ਨਾਲ। ਮਤਲਬ ਵਨ ਟਾਈਮ ਸੈਟਲਮੈਂਟ ਸਕੀਮ ਦੀ ਅਸੀਂ ਗੱਲ ਕੀਤੀ ਹੈ, ਯਕਮੁਸ਼ਤ ਕਰਜ਼ੇ ਦੇ ਨਿਬੇੜੇ ਦੀ ਗੱਲ, ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ। ਇਹ ਸਾਰੀਆਂ ਦੀਆਂ ਸਾਰੀਆਂ ਮੰਗਾਂ, ਜਿਹੜਾ 18 ਨੁਕਾਤੀ ਮੰਗ ਪੱਤਰ ਆ, ਸਮਾਰਟ ਮੀਟਰਾਂ ਦੀ ਗੱਲ ਹੈ, ਉਹਨੇ ਮੰਨੀ ਹੈ 2023 ਦੇ ਵਿੱਚ ਕਿ ਅਸੀਂ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ। ਇਹਦਾ ਦਿੱਲੀ ਨਾਲ ਕੀ ਸੰਬੰਧ ਆ? ਇਵੇਂ ਜਿਵੇਂ ਮਤਲਬ ਕਰਜ਼ੇ ਦਾ ਸਵਾਲ ਸੀ, ਅਸੀਂ ਕਿਹਾ ਵੀ ਜਿਹੜਾ ਕਰਜ਼ੇ ਦਾ ਮੁੱਦਾ ਅਸੀਂ ਲੈ ਕੇ ਆਉਂਦਾ ਸੀ ਏਜੰਡੇ ਤੇ, ਕੈਪਟਨ ਸਰਕਾਰ ਨੇ ਇਹਦਾ ਐਲਾਨ ਕੀਤਾ ਕਿ ਅਸੀਂ ਸਾਡੀ ਸਰਕਾਰ ਬਣੀ ਤਾਂ ਕਰਜ਼ਾ ਖਤਮ ਕਰਾਂਗੇ। ਕੀਤਾ, ਥੋੜ੍ਹਾ ਕੀਤਾ, 3700 ਕਰੋੜ ਦਾ ਕੀਤਾ। ਤੁਸੀਂ ਇਹਨੂੰ ਪੈਰਾਂ ਥੱਲੇ ਲਤਾੜਿਆ, ਜਿਵੇਂ ਪੰਜਾਬ ਦੇ ਵਿੱਚ ਕੋਈ ਮੁੱਦਾ ਹੀ ਨਹੀਂ ਹੁੰਦਾ, ਪੰਜਾਬ ਦੇ ਵਿੱਚ ਕੋਈ ਖੁਦਕਸ਼ੀ ਨਹੀਂ ਹੁੰਦੀ। ਇਹ ਕਿਵੇਂ ਸੈਂਟਰ ਨਾਲ ਸੰਬੰਧਿਤ ਹੋਊਗੀ? ਅਸੀਂ ਕਿਹਾ ਮੰਗ ਪੱਤਰ ਤੁਸੀਂ ਪੜ੍ਹ ਲਓ ਕਿ ਸੈਂਟਰ ਨਾਲ ਮਿਲ ਕੇ ਕਰਜ਼ੇ ਦਾ ਕੋਈ ਹੱਲ ਕਰੋ। ਇਹ ਮਤਲਬ ਵੀ ਪੰਜਾਬ ਨਾਲ ਜੁੜਦੀ ਹੈ। ਇਹੀ ਅਸੀਂ ਚੈਲੰਜ ਕਰਦੇ ਹਾਂ, ਜਿਹੜੀ ਡਿਬੇਟ ਦੀ ਗੱਲ ਕਰਦੇ ਹਾਂ, ਜਿੱਥੇ ਮਤਲਬ ਕਿਸੇ ਚੈਨਲ ਤੇ ਬਹਿ ਜਾਣ, ਆਪਦੇ ਦਫ਼ਤਰ ਉੱਥੇ ਛੱਡ ਲੈਣ ਸਾਨੂੰ ਪੰਜਾਬ ਭਵਨ 'ਚ, ਅਸੀਂ ਪੰਜ ਨੁਮਾਇੰਦੇ ਬੈਠ ਕੇ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜ ਸਾਰੀਆਂ ਮੰਗਾਂ Bhagwant Mann ਦੇ ਨਾਲ ਸੰਬੰਧਿਤ ਹੈ, ਬਦਨਾਮ ਕਰਦਾ।
ਮੁੱਦੇ ਤੇ ਅਸੀਂ ਬੜੀ ਡਿਸਕਸ਼ਨ ਕਰਦੇ ਹਾਂ। ਕੋਈ ਇਹ ਜਿਹੜਾ ਫੈਸਲਾ ਹੈ, ਇਹ ਕੋਈ ਇੱਕ ਦਿਨ ਚ ਨਹੀਂ ਲਿਆ ਜਾਂਦਾ। ਜੇ ਡਰੱਗਸ ਦੀ ਗੱਲ ਕਰਦੇ ਹਾਂ, ਜੋ ਅੱਜ ਇੱਕ ਯੁੱਧ ਛੇੜਿਆ ਨਸ਼ਿਆਂ ਵਿਰੁੱਧ ਪੂਰੇ ਪੰਜਾਬ 'ਚ, ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ। ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕਿਵੇਂ ਕਰਨਾ। ਸਪਲਾਈ ਲਾਈਨ ਤੋੜ ਦਾਂਗੇ, ਸਪਲਾਈ ਲਾਈਨ ਤਾਂ 2 ਦਿਨ 'ਚ ਤੋੜ ਦੋਗੇ। ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ, ਬਦਕਿਸਮਤੀ ਨਾਲ ਉਹ ਬੁਰੀ ਸੰਗਤ 'ਚ ਚਲੇ ਗਏ, ਉਹ ਤੜਫਣਗੇ ਜੀ। ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲਿਆ, ਫਿਰ ਉਹਨਾਂ ਦਾ ਕੀ ਕਰਾਂਗੇ? ਫਿਰ ਅਸੀਂ ਰੀਹੈਬ ਸੈਂਟਰਾਂ ਵੱਲ ਧਿਆਨ ਦਿੱਤਾ, ਓਟ ਸੈਂਟਰ, ਓਟ ਕਲੀਨਿਕ ਬਣਾਏ, ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ, ਉਹ ਕੀਤਾ। ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ? ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ ਦਾ ਕੀ ਫਾਇਦਾ? ਉਹ ਤਾਂ ਮਰੀਜ਼ ਨੇ, ਉਹਨਾਂ ਨੂੰ ਤਾਂ ਹਸਪਤਾਲ 'ਚ ਲੈ ਕੇ ਜਾਓ ਨਾ। ਜਿਹੜੇ ਵੇਚਦੇ ਨੇ, ਜਿਹੜੇ ਸਪਲਾਇਰ ਨੇ, ਡੀਲਰ ਨੇ, ਡਿਸਟ੍ਰੀਬਿਊਟਰ ਨੇ, ਉਹਨਾਂ ਤੇ ਨੱਥ ਕਸੋ। ਸੋ ਤਿੰਨ ਚਾਰ ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ ਤੇ ਨਾਲ ਨਾਲ ਜਿਹੜੇ ਜਿਹੜੇ ਨੌਜਵਾਨ ਮੁੰਡੇ ਕਿਸੇ ਭਾਵੁਕਤਾ ਚ ਆ ਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ, ਉਹ ਇਸ ਦਲਦਲ ਚਲੇ ਗਏ, ਉਹਨਾਂ ਨੂੰ ਦਲਦਲ ਚੋਂ ਕੱਢਣਾ ਵੀ ਹੈ। ਬਾਅਦ ਚ ਸਕਿੱਲ ਡਿਵੈਲਪਮੈਂਟ ਜਾਂ ਕੋਈ ਹੋਰ ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਹੈ, ਕਿਉਂਕਿ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ, ਉਹ ਵਾਪਸ ਫਿਰ ਚਲੇ ਜਾਣਗੇ ਉੱਥੇ। ਸੋ ਬੜੇ ਬੜੇ ਸਿਸਟਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ। ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ, ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ। ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਮੈਸੇਜ, WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ, ਧੰਨਵਾਦ, ਤੁਸੀਂ ਸਾਡਾ ਸਾਥ ਦੇ ਰਹੇ ਹੋ, ਪੰਜਾਬ ਨੂੰ ਬਚਾਉਣ 'ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਸੋ ਲੋਕਾਂ ਦੇ ਸਾਥ ਤੋਂ ਬਿਨਾਂ ਕੋਈ ਵੀ ਲਹਿਰ ਜਿਹੜੀ ਹੈ ਉਹ ਕੰਪਲੀਟ ਨਹੀਂ ਹੋ ਸਕਦੀ। ਸਾਨੂੰ ਦੱਸੋ, ਬੇਝਿਜਕ ਹੋ ਕੇ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ, ਕਿੱਥੋਂ ਉਹ ਆਉਂਦੇ ਨੇ, ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ। ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ। ਪਹਿਲਾਂ ਹੁੰਦਾ ਸੀ ਕਿ ਸ਼ਿਕਾਇਤਾਂ ਇਦਾਂ ਦੀਆਂ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡ ਆਉਂਦੇ ਸੀ, ਲੋਕ ਬਾਅਦ ਚ ਆਉਂਦੇ ਸੀ ਪਿੰਡ, ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ, ਥਾਣੇ 'ਚ ਜ਼ਮਾਨਤ ਹੋ ਜਾਂਦੀ ਸੀ। ਸੋ ਹੁਣ ਅਸੀਂ ਨਾਲ ਨਾਲ ਪਾਪ ਦੀ ਕਮਾਈ ਜਿਹੜੀ ਹੈ, ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ, ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ, ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡੀਆਂ ਐਡੀਆਂ ਕੋਠੀਆਂ ਪਾ ਲਈਆਂ, ਕਿਸੇ ਨੇ ਕੁਛ, ਉਹ ਵੀ ਅਸੀਂ, ਉਹ ਕਹਿੰਦੇ ਪੰਜਾਬੀ ਚ ਕਹਾਵਤ ਹੈ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊਗੀ।